ਕਹਿੰਦੇ ਵੀ ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਮਾਂ ਤੇ ਨਾਲ ਇੱਕ ਮੁੰਡਾ ਹੋਰ ਸੀ, ਉਹਦੇ ਤੇ ਭਾਈ ਦੋ ਮੋਟਰਸਾਈਕਲ ਸਵਾਰਾਂ ਨੇ ਗੋਲੀਆਂ ਚਲਾਤੀਆਂ ਤੇ ਦੋਨੋਂ ਜਣਿਆਂ ਦੀ ਮੌਤ ਹੋ ਗਈ ਆ। ਬੜਾ ਮੈਨੂੰ ਵੀ ਤਕਲੀਫ ਜਿਹੀ ਹੋਈ ਕਿ ਚਲੋ ਕਿਸੇ ਦੇ ਵੈਰ ਹੈ, ਕਿਸੇ ਦੇ ਆਪਸੀ ਕੋਈ ਰੰਜਿਸ਼ ਹੈ, ਉਹ ਇੱਕ ਪਾਸੇ ਹੋਣੀ ਚਾਹੀਦੀ ਹੈ, ਪਰ ਪਰਿਵਾਰਾਂ ਤੱਕ ਇਹ ਚੀਜ਼ਾਂ ਨਹੀਂ ਜਾਣੀਆਂ ਚਾਹੀਦੀਆਂ। ਇਹ ਗੱਲ ਸ਼ਾਇਦ ਤੁਸੀਂ ਵੀ ਇੱਕ ਵਾਰੀ ਕਹੀ ਸੀ, ਚੋਣਾਂ ਵੇਲੇ ਦੀ ਗੱਲ ਹੈ ਇਹ। ਇੱਕ ਇਹ ਪਾਸਾ, ਦੂਸਰਾ ਪਾਸਾ ਇਹ ਕਿ ਜਿਵੇਂ ਇਸ ਚੀਜ਼ ਦੇ ਵਿੱਚ ਵੀ, ਗੈਂਗਿਜ਼ਮ ਦੇ ਵਿੱਚ ਵੀ ਇੱਕ ਬਦਲਾਖੋਰੀ ਚੱਲ ਰਹੀ ਹੈ। ਇੱਕ ਬੰਦਾ ਉੱਧਰੋਂ ਮਾਰਿਆ ਗਿਆ, ਫਿਰ ਉੱਧਰੋਂ ਦੋ ਮਾਰੇ ਗਏ, ਫਿਰ ਇੱਕ ਮਾਰਿਆ ਗਿਆ। ਇਹ ਚੀਜ਼ਾਂ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਤੇ ਵਧਣਗੀਆਂ, ਰੁਕਣੀਆਂ ਨਹੀਂ।
ਦੇਖੋ, ਤੁਸੀਂ ਵੀ ਉਹ ਦੇਖੀ ਹੋਣੀ ਹੈ ਸੀਸੀਟੀਵੀ।
ਜੀ।
ਜਿਸ ਵੇਲੇ ਇਹ ਵਾਰਦਾਤ ਅੰਜਾਮ ਦਿੱਤੀ ਜਾਂਦੀ ਹੈ ਡਬਲ ਮਰਡਰ ਦੀ, ਕਾਦੀਆਂ ਰੋਡ ਆ, ਜੇ ਤੁਸੀਂ ਕਿਤੇ ਬਟਾਲੇ ਗਏ ਹੋਵੋ, ਕਾਦੀਆਂ ਰੋਡ ਦੀ ਇਹ ਘਟਨਾ ਹੈ।
ਜੀ। ਜੀ।
ਠੀਕ ਹੈ ਜੀ। ਹੁਣ ਉਹ ਗੱਡੀ ਉਹਨਾਂ ਦੀ ਖਲੋਤੀ ਆ, ਉਹਨੂੰ ਗੌਰ ਨਾਲ ਵੇਖਿਓ, ਮੋਟਰਸਾਈਕਲ ਸਵਾਰ ਆਉਂਦੇ ਆ। ਮੈਂ ਉਸ ਵੀਡੀਓ ਨੂੰ ਦੇਖਿਆ
ਜੀ।
ਮੇਰੇ ਖਿਆਲ ਦੇ ਨਾਲ ਇੱਕ ਜਾਂ ਦੋ ਜਾਂ ਹੱਦ ਕਹਿ ਲਓ ਕਿ 4 ਸੈਕਿੰਡ ਦੀ ਗੇਮ ਹੈ, ਬਰਾਬਰ ਲਾਉਂਦੇ ਆ।
ਜੀ।
ਮੈਨੂੰ ਪਤਾ ਨਹੀਂ ਕਿਉਂ ਇਦਾਂ ਲੱਗਦਾ, ਕਿਉਂਕਿ ਅਸੀਂ ਵੀ ਹੁਣ ਇਹਨਾਂ ਪੰਗਿਆਂ ਚੋਂ ਗੁਜ਼ਰੇ ਵਗੈਰਾ, ਚਲੋ ਬਾਰ-ਬਾਰ ਕਹਿੰਦਾ ਬੰਦਾ ਠੀਕ ਨਹੀਂ ਲੱਗਦਾ। ਮੈਨੂੰ ਇਉਂ ਲੱਗਿਆ ਕਿ ਜਿੱਦਾਂ ਇੱਕ ਬਰਸਟ ਵੱਜਦਾ ਨਾ, ਬਰਸਟ ਵੱਜਦਾ, ਮਤਲਬ ਕਿ ਐ ਜਿੱਦਾਂ ਕਹਿ ਲਓ ਕਿ ਇੱਕੋ ਵੇਲੇ
ਸਾਰਾ ਸ਼ੀਸ਼ਾ ਵੀ ਖਿੱਲਰ ਜਾਂਦਾ ਤੇ ਮੈਨੂੰ ਲੱਗਦਾ ਬਾਹਲੇ ਫਾਇਰ ਉਹ ਕਰਦੇ ਵੀ ਨਹੀਂ।
ਸ਼ੀਸ਼ਾ ਤੇ ਅੜਨਾ ਹੀ ਕੀ ਆ, ਬਸ ਉਹ ਬਰਸਟ ਹੀ ਵੱਜਿਆ ਨਾ।
ਜੀ। ਹੂੰ।
ਇਹਦਾ ਮਤਲਬ ਹੈ ਕਿ ਬਹੁਤ ਤਕੜਾ ਵੈਪਨ ਇਸਤੇਮਾਲ ਕੀਤਾ ਗਿਆ ਹੋਵੇਗਾ। ਅੱਜ ਕੱਲ ਤੁਸੀਂ ਇੱਕ ਮੂਸੇ ਵਾਲੇ ਦੇ ਗੀਤ ਦੇ ਵਿੱਚ ਸੁਣਿਆ ਹੋਣਾ ਜ਼ਿਗਾਨਾ।
ਜੀ।
ਜ਼ਿਗਾਨਾ ਇੱਕ ਬਹੁਤ ਤਕੜਾ ਵੈਪਨ ਆ।
ਹੂੰ।
ਅੱਜ ਕੱਲ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਵੈਪਨ ਬਹੁਤ ਇਸਤੇਮਾਲ ਹੋ ਰਹੇ ਨੇ।
ਜੀ।
ਮਤਲਬ ਇਹ ਲਾਅ ਐਂਡ ਆਰਡਰ ਦੇ ਨਾਲ ਜੁੜਿਆ ਮਸਲਾ। ਮੈਂ ਉਸ ਜਿੱਦਾਂ ਕਹ ਲਓ ਕਿ ਵੀਡੀਓ ਨੂੰ ਦੇਖਣ ਤੋਂ ਬਾਅਦ ਇਹ ਆਬਜ਼ਰਵ ਕੀਤਾ ਕਿ ਤੁਹਾਡੇ ਕੋਲ ਫਰਜ਼ ਕਰੋ ਤੁਸੀਂ ਆਪਣੀ ਸੇਫਟੀ ਵਾਸਤੇ ਇੱਕ ਗਨਮੈਨ ਵੀ ਰੱਖ ਲਓ,
ਜੀ, ਅੰਦਾਜ਼ਾ ਇੱਕ ਲਾ ਸਕਦੇ ਹਾਂ ਆਪਾਂ। ਹੂੰ।
ਉਹਦੇ ਕੋਲ ਵੀ ਪਿਸਟਲ ਰੱਖ ਲਓ, ਤੁਸੀਂ ਆਪਣੇ ਡੱਬ 'ਚ ਵੀ ਰੱਖ ਲਓ, ਪਰ ਇਹਦਾ ਮਤਲਬ ਇਹ ਆ ਕਿ ਤੁਸੀਂ ਸੇਫ ਤਦ ਵੀ ਨਹੀਂ ਹੈ।
ਜੀ। ਜੀ।
ਕੋਈ ਆਇਆ ਬਰਾਬਰ, ਉਹਨੇ ਤੁਹਾਨੂੰ ਮੌਕਾ ਹੀ ਨਹੀਂ ਦੇਣਾ।
ਹੂੰ। ਕੁਝ ਸੈਕਿੰਡਸ ਦੇ ਵਿੱਚ, ਬਿਲਕੁਲ।
ਇੱਕ ਦੋ ਕੁਝ ਵੀ ਨਹੀਂ, ਬਰਾਬਰ ਆਇਆ ਬਸ ਸਮਝ ਲਓ ਕਿ ਬਿਜਲੀ ਵਾਲਾ ਬਟਨ ਨੱਪਣਾ ਹੈ, ਠੀਕ ਹੈ, ਬਲਬ ਆਫ ਬਲਬ ਔਨ।
ਹੂੰ। ਹੂੰ। ਜੀ।
ਇਹ ਬਹੁਤ ਵੱਡੀ ਗੱਲ ਹੈ ਪੰਜਾਬ ਵਾਸਤੇ, ਪਰ ਅਫਸੋਸ ਦੀ ਗੱਲ ਹੈ, ਪਤਾ ਨਹੀਂ ਕਿਉਂ ਮੈਨੂੰ ਇਉਂ ਲੱਗਦਾ ਆ ਕਿ ਕਿਸੇ ਯੋਗੀ ਵਰਗੇ ਬੰਦੇ ਦਾ ਇੰਤਜ਼ਾਰ ਕੀਤਾ ਜਾ ਰਿਹਾ ਜਾਂ ਉਹਦਾ ਰਸਤਾ ਖੋਲ੍ਹਿਆ ਜਾ ਰਿਹਾ।
ਜੀ।
ਮਤਲਬ ਇਹ ਵੈਪਨ ਜਿਹੜੇ ਆ, ਇਹ ਆਮ ਸ਼ੂਟਰ ਇਸਤੇਮਾਲ ਕਰ ਰਹੇ ਨੇ, ਜਿਹੜੇ ਕਿ ਬਹੁਤ ਖਾਸ ਵੈਪਨ ਨੇ।
ਹੂੰ। ਜੀ।
ਹੁਣ ਮੈਂ ਮਤਲਬ ਇੱਕ ਮਿਸਾਲ ਦਿੱਤੀ, ਮੈਨੂੰ ਨਹੀਂ ਪਤਾ ਇਹਦੇ 'ਚ ਕਿਹੜਾ ਇਸਤੇਮਾਲ ਹੋਇਆ, ਪਰ ਇੱਕ ਮਿਸਾਲ ਦਿੱਤੀ ਹੈ ਤੁਹਾਨੂੰ ਕਿ ਇਸ ਤਰ੍ਹਾਂ ਦੇ ਵੈਪਨ ਜਿਹੜੇ ਆ ਨਾ, ਬੜੇ ਖਤਰਨਾਕ ਨੇ।
ਜੀ ਜੀ। ਹੂੰ।
ਹੁਣ ਆ ਜਾਈਏ ਜਿਹੜੀ ਗੱਲ ਤੁਸੀਂ ਕਹੀ ਆ ਕਿ ਇਹ ਆਮ ਤੌਰ ਤੇ ਵਾਕਿਆ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ। ਮੇਰੀ ਸੰਭਾਲਾ ਚ ਹੁਣ ਦੇਖੋ ਦੋ ਚੀਜ਼ਾਂ ਨੇ। ਪਹਿਲੀ, ਤੁਹਾਨੂੰ ਯਾਦ ਹੋਏਗਾ ਫਿਰੋਜ਼ਪੁਰ ਦੇ ਵਿੱਚ ਇਸੇ ਤਰ੍ਹਾਂ ਹੀ ਇੱਕ ਕੁੜੀ ਦਾ ਸ਼ਾਇਦ ਵਿਆਹ ਸੀਗਾ ਤੇ ਉਹਦਾ ਭਰਾ ਤੇ ਨਾਲ ਇੱਕ ਦੋ ਹੋਰ ਜਣੇ ਸੀਗੇ, ਸ਼ਾਇਦ ਤਿੰਨ ਕਤਲ ਹੋਏ ਸਨ, ਉਹ ਤੀਰਾ ਕਤਲਕਾਂਡ ਸੀਗਾ।
ਜੀ। ਹੂੰ।
ਫਿਰ ਜਿਹੜੇ ਕਾਤਲ ਇਹਨਾਂ ਨੇ ਬਾਹਰੋਂ ਕਿਸੇ ਸੂਬੇ ਚੋਂ ਜਾ ਕੇ ਫੜੇ ਸਨ, ਉਹ ਘੇਰ ਕੇ ਮਾਰੇ ਸੀ, ਉਹਦੇ ਚ ਕੁੜੀ ਮਰ ਗਈ ਸੀ, ਤੁਹਾਨੂੰ ਯਾਦ ਹੋਏਗਾ।
ਜੀ, ਬਿਲਕੁਲ ਯਾਦ ਹੈ। ਬਾਹਲੀ ਦੇਰ ਦੀ ਗੱਲ ਨਹੀਂ ਨਾ ਇਹ ਤਾਂ, ਥੋੜ੍ਹੇ ਟਾਈਮ ਦੀ ਗੱਲ ਹੀ ਹੈ।
ਇਹ ਤੇ ਆਪਣੇ ਫਿਰੋਜ਼ਪੁਰ ਦੀ ਗੱਲ ਹੈ ਆ, ਬਿਲਕੁਲ ਮੇਰੇ ਖਿਆਲ ਦੇ ਨਾਲ ਕੁਝ ਮਹੀਨੇ ਪਹਿਲਾਂ ਦੀ ਗੱਲ ਹੈ।
ਜੀ। ਹਾਂਜੀ ਹਾਂਜੀ, ਬਿਲਕੁਲ।
ਉਹ ਉਹਨਾਂ ਦੀ ਆਪਸ ਦੇ ਵਿੱਚ ਰਾਈਵਲਰੀ ਸੀਗੀ ਦੋ ਗੈਂਗਾਂ ਦੀ। ਫਿਰੋਜ਼ਪੁਰ ਦੇ ਵਿੱਚ ਵੀ ਇਹ ਬਹੁਤ ਕੰਮ ਚੱਲਦਾ ਹੈ ਜੀ, ਅਸੀਂ ਉੱਥੇ ਰਹਿ ਕੇ ਰਹੇ ਹਾਂ ਤਾਂ ਪਤਾ ਹੈ ਕਿ ਬਹੁਤ ਪੁਰਾਣਾ ਉੱਥੇ ਇਹ ਕੰਮ ਚੱਲਦਾ।
ਹੂੰ। ਜੀ।
ਪਰ ਉਸ ਤੋਂ ਬਾਅਦ ਜਿਨ੍ਹਾਂ ਨੇ ਕਰਵਾਇਆ ਸੀ ਉਹਨਾਂ ਨੇ ਅਫਸੋਸ ਵੀ ਪ੍ਰਗਟਾਇਆ ਸੀਗਾ ਕਿ ਸਾਡੀ ਕੋਈ ਇੱਛਾ ਨਹੀਂ ਸੀ, ਕੁੜੀ ਦਾ ਮਰ ਜਾਣਾ ਗਲਤ ਹੈ।
ਹੂੰ।
ਯਾਨੀ ਮੈਂ ਇਸ ਚੀਜ਼ ਨੂੰ ਹੁਣ ਇਸ ਪੱਖ ਤੋਂ ਦੇਖ ਰਿਹਾ ਕਿ ਗੱਲਾਂ ਇਹ ਹੁੰਦੀਆਂ ਨੇ ਕਿ ਜਿਵੇਂ ਹੁਣ ਇੱਕ ਧਿਰ ਨੇ ਕਥਿਤ ਤੌਰ ਤੇ ਪੋਸਟ ਪਾ ਕੇ ਤੇ ਜ਼ਿੰਮੇਵਾਰੀ ਲੈ ਲਈ ਆ,
ਜੀ।
ਜਿਹੜੇ ਇਹ ਪ੍ਰਭ ਦਾਸੂਵਾਲ, ਡੋਨੀਬਲ, ਇਹ ਇਸ ਏਰੀਏ ਦੇ ਆ, ਕਿਉਂਕਿ ਦੋ ਮਰਡਰ ਨਹੀਂ, ਦੋ ਬੰਦਿਆਂ ਤੇ ਹਮਲਾ ਹੋਇਆ ਸੀਗਾ, ਇੱਕ ਸੀਗਾ ਗੋਰਾ ਬਰਿਆਰ, ਇੱਕ ਹੋਰ ਸੀਗਾ, ਠੀਕ ਹੈ ਜੀ, ਇੱਕ ਬਚ ਗਿਆ, ਇੱਕ ਦਾ ਮਰਡਰ ਹੋ ਗਿਆ ਸੀਗਾ।
ਹੂੰ।
ਉਹਨਾਂ ਨੇ ਰਿਵੈਂਜ ਇਸ ਨੂੰ ਕਰਾਰ ਦਿੱਤਾ ਕਿ ਅਸੀਂ ਬਦਲਾ ਲਿਆ, ਠੀਕ ਹੈ ਜੀ, ਬਦਲਾ ਲਿਆ ਕਥਿਤ ਤੌਰ ਤੇ।
ਜੀ। ਹੂੰ।
ਪਰ ਉਹਨਾਂ ਨੇ ਕਿਤੇ ਵੀ ਇੱਕ ਔਰਤ ਦੀ ਮੌਤ ਤੇ ਨਾ ਕੋਈ ਚਿੰਤਾ ਪ੍ਰਗਟਾਈ, ਨਾ ਕੋਈ ਅਫਸੋਸ ਕੀਤਾ, ਨਾ ਗਲਤੀ ਮੰਨੀ ਤੇ ਨਾ ਇਹ ਕਿਹਾ ਕਿ ਅਸੀਂ ਉਹਨੂੰ ਵੀ ਮਾਰਿਆ।
ਹੂੰ। ਜੀ। ਹੂੰ।
ਇਹ ਚੀਜ਼ ਥੋੜੀ ਜਿਹੀ ਹੁਣ ਕਹਿ ਲਓ ਕਿ ਗੁੰਝਲਦਾਰ ਆ।
ਜੀ।
ਜੱਗੂ ਭਗਵਾਨਪੁਰੀਏ ਤਾਂ ਇੱਕ ਭਰਾ ਬਾਹਰ ਹੈ, ਆਪ ਅੰਦਰ ਹੈ, ਤੇ ਇਹ ਜਿਹੜੀ ਬੀਬੀ ਆ ਹਰਜੀਤ ਕੌਰ ਸ਼ਾਇਦ ਇਹਦਾ ਨਾਮ, ਅੱਗੇ ਇਹਨਾਂ ਦੇ ਪਰਿਵਾਰ ਤੇ ਪੋਲੀਟੀਕਲੀ ਕੁਝ ਇਲਜ਼ਾਮ ਤਰਾਸ਼ੀਆਂ ਵੀ ਹੋਈਆਂ, ਤੁਹਾਨੂੰ ਪਤਾ ਸਮੇਂ ਦੀਆਂ ਸਰਕਾਰਾਂ ਤੇ ਸਮੇਂ ਅਨੁਸਾਰ ਉਹ ਸਭ ਕੁਝ ਚੱਲਿਆ, ਸਰਪੰਚੀ ਤੋਂ ਲੈ ਕੇ ਤੇ ਸਿਆਸੀ ਪਾਰਟੀਆਂ ਤੱਕ ਦੇ ਉਹ ਸਾਰੇ ਆਪਾਂ ਘਟਨਾਕ੍ਰਮ, ਹਾਂਜੀ, ਵਿਵਾਦ ਵਾਲੇ ਜਿਹੜੇ ਉਹ ਦੇਖੇ ਨੇ, ਉਸ ਚੀਜ਼ ਨੂੰ ਦਰਕਨਾਰ ਕਰਦੇ ਹਾਂ।
ਹੂੰ। ਹਾਂਜੀ ਹਾਂਜੀ। ਜੀ ਜੀ, ਬਿਲਕੁਲ। ਹੂੰ ਹੂੰ। ਹਾਂ, ਕਾਫੀ ਵਿਵਾਦ ਬਣਿਆ ਰਿਹਾ ਪਿੰਡ ਵਾਲਾ ਉਹ। ਜੀ।
ਫਿਲਹਾਲ ਜਿਹੜਾ ਤੁਹਾਡਾ ਟੌਪਿਕ ਹੈ ਕਿ ਇੱਕ ਔਰਤ ਦਾ ਮਰਨਾ, ਫਿਲਹਾਲ ਉਹਨਾਂ ਸਾਰੀਆਂ ਚੀਜ਼ਾਂ ਨੂੰ ਲਾਂਭੇ ਕਰਦੇ ਹਾਂ, ਉਸ ਤੇ ਆਪਾਂ ਥੋੜਾ ਕੇਂਦਰਿਤ ਹੋ ਜਾਈਏ ਤਾਂ ਗੱਲ ਇਹ ਹੈ ਕਿ ਉਹਦੇ ਵਿੱਚ ਜਿਹੜੀ ਉਹ ਕਥਿਤ ਪੋਸਟ ਹੈ, ਜਿਹੜੀ ਜ਼ਿੰਮੇਵਾਰੀ ਵਾਲੀ ਆ, ਉਹਦੇ 'ਚ ਨਾ ਤਾਂ ਜ਼ਿੰਮੇਵਾਰੀ ਲਈ ਗਈ ਆ ਔਰਤ ਦੀ ਮੌਤ ਤੇ ਨਾ ਹੀ ਅਫਸੋਸ ਪ੍ਰਗਟਾਇਆ ਗਿਆ ਫਿਲਹਾਲ।
ਹੂੰ। ਜੀ। ਜੀ। ਹੂੰ। ਜੀ।
ਹੁਣ ਜੇ ਤਾਂ ਮਤਲਬ ਕਿ ਆਪਾਂ ਜਿਵੇਂ ਉਹ ਫਿਰੋਜ਼ਪੁਰ ਵਾਲੀ ਘਟਨਾ ਨੂੰ ਦੇਖਿਆ ਕਿ ਉਹਦੇ 'ਚ ਜਿਹੜਾ ਮਰਵਾਉਣ ਵਾਲਾ ਸੀ, ਮੈਂ ਉਹਦੀ ਇੱਕ ਇੰਟਰਵਿਊ ਦੇਖੀ ਸੀ, ਮੈਂ ਨਾਮ ਭੁੱਲ ਗਿਆ, ਉਹ ਵੀ ਸ਼ਾਇਦ ਹੁਣ ਬਾਹਰ ਹੈ, ਇੰਡੀਆ 'ਚੋਂ ਨਿਕਲ ਗਿਆ ਜਾਂ ਉਹ ਸੀ ਬਾਹਰ।
ਜੀ। ਹੂੰ।
ਤਾਂ ਇੱਥੇ ਇਹ ਨਹੀਂ ਪਤਾ ਲੱਗ ਰਿਹਾ ਕਿ ਕੀ ਜਿਵੇਂ ਉਹ ਪੋਸਟ ਦੇ ਵਿੱਚ ਜ਼ਿਕਰ ਆ ਕਿ ਉਹ ਹਰਦਮ ਬੀਬੀ ਦੇ ਨਾਲ ਰਹਿੰਦਾ ਸੀਗਾ, ਮਤਲਬ ਜੱਗੂ ਦੀ ਮਾਤਾ ਦੇ ਨਾਲ ਰਹਿੰਦਾ ਸੀਗਾ,
ਹਾਂਜੀ। ਹੂੰ।
ਕੀ ਉਹਨੂੰ ਮਾਰਨ ਲੱਗਿਆ ਜਿਵੇਂ ਹੁਣ ਦੇਖੋ ਦੋ ਬਰਾਬਰ ਬੰਦੇ ਬੈਠੇ, ਡਰਾਈਵਰ ਸੀਟ ਕੰਡਕਟਰ ਸੀਟ, ਜੇ ਬਰਸਟ ਵੱਜਾ ਤਾਂ ਬਰਸਟ ਨੇ ਥੋੜੀ ਛੱਡਣਾ, ਬਰਾਬਰ ਬੈਠੇ ਆ ਦੋਨੇ।
ਜੀ ਜੀ। ਹੂੰ। ਬਿਲਕੁਲ ਬਿਲਕੁਲ, ਉੱਥੇ ਪਾਰ ਲੰਘ ਜਾਂਦਾ।
ਤੇ ਉਹ ਉਸ ਬੀਬੀ ਦੀ ਮੈਂ ਫੋਟੋ ਵੀ ਦੇਖੀ ਆ, ਚਿਹਰੇ ਤੇ ਵੀ ਜ਼ਖਮ ਦੇ ਨਿਸ਼ਾਨ ਸਪਸ਼ਟ ਨਜ਼ਰ ਆ ਰਹੇ ਨੇ।
ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਕੀ ਇੱਕ ਨੂੰ ਮਾਰਨ ਵੇਲੇ ਦੂਸਰਾ ਨਾਲ ਮਰ ਗਿਆ, ਤੇ ਜਾਂ ਪਤਾ ਹੁੰਦਿਆਂ ਵੀ ਮਾਰਨਾ ਤਾਂ ਮਾਰਨਾ ਹੈ, ਨਾਲ ਕੌਣ ਆ ਡਜ਼ਨਟ ਮੈਟਰ।
ਹੂੰ। ਜੀ, ਔਰ ਜਾਣ ਬੁੱਝ ਕੇ ਦੋਨਾਂ ਬਾਰੇ ਗਏ। ਹੂੰ।
ਪਰ ਇਹ ਹੁਣ ਇੱਕ ਵੱਡਾ ਸਵਾਲ ਆ ਕਿ ਜੇ ਇਦਾਂ ਮਤਲਬ ਕਿ ਕੰਮ ਚੱਲਿਆ ਤਾਂ ਫਿਰ ਘਰ ਵਾਲੇ ਤੇ ਸਾਰਿਆਂ ਦੇ ਹੁੰਦੇ ਆ ਨਾ।
ਹੂੰ।
ਆਮ ਤੌਰ ਤੇ ਕੀ ਆ ਕਿ ਮੇਰੇ ਖਿਆਲ ਦੇ ਨਾਲ ਮੇਰੀ ਸੰਭਾਲਾ ਦੇ ਵਿੱਚ ਇਹ ਪਹਿਲਾ ਮੌਕਾ ਹੋਏਗਾ। ਗੈਂਗਿਜ਼ਮ ਤਾਂ ਚਲੋ ਠੀਕ ਆ, ਇਹ 80 ਤੋਂ ਸਟਾਰਟ ਹੋ ਜਾਂਦਾ, ਜੇ ਆਪਾਂ ਦੇਖੀਏ ਤੇ ਵੱਖ-ਵੱਖ ਫੇਜ਼ਸ ਦੇ ਵਿੱਚੋਂ ਗੁਜ਼ਰਦਾ ਹੈ।
ਜੀ। ਹੂੰ।
ਕਦੇ ਇੱਦਾਂ ਹੋਇਆ ਨਹੀਂ ਕਿ ਜੇ ਮਿੱਥ ਕੇ ਮਾਰਿਆ ਤਾਂ ਫਿਰ ਮਿੱਥ ਕੇ ਅੱਜ ਤੱਕ ਇਦਾਂ ਦੀ ਘਟਨਾ ਨਹੀਂ ਹੋਈ। ਕਿਸੇ ਦੀ ਮਾਂ ਨੂੰ ਨਹੀਂ ਛੋਇਆ ਜਾਂਦਾ, ਕਿਸੇ ਦੀ ਭੈਣ ਨੂੰ ਨਹੀਂ ਛੋਇਆ ਜਾਂਦਾ।
ਹੂੰ। ਬਿਲਕੁਲ।
ਇਵਨ that ਕਿ ਇੱਕ ਦੋ ਮਾਮਲਿਆਂ 'ਚ ਚਲੋ ਪਿਓ ਜਾਂ ਭਰਾ ਤੇ ਹਮਲੇ ਹੋਏ ਨੇ ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਪਿਓ ਜਾਂ ਭਰਾ, ਉਹ ਕੁਝ ਘਟਨਾਵਾਂ ਅੱਗੇ ਵੀ ਹੋਈਆਂ ਨੇ, ਪਰ ਮਾਂ ਜਾਂ ਭੈਣ, ਆਪਣੀ ਪੰਜਾਬੀਅਤ ਦਾ ਖਾਸਾ ਵੀ ਆ ਜਿਹੜਾ, ਇਹ ਇਸ ਤਰ੍ਹਾਂ ਨਹੀਂ ਸੀ ਹੋਇਆ।
ਹੂੰ। ਜੀ। ਬਿਲਕੁਲ। ਹੂੰ।
ਜੇ ਮਾਝੇ ਦੇ ਵਿੱਚ ਇਸ ਤਰ੍ਹਾਂ ਇਹ ਕੰਮ ਚੱਲਿਆ, ਕਿਉਂਕਿ ਮਾਝੇ ਦੇ ਇਸ ਵੇਲੇ ਬੰਦੇ ਵੱਖ-ਵੱਖ ਗੈਂਗਾਂ ਦੇ ਨਾਲ ਸੰਬੰਧਿਤ ਕਾਫੀ ਬਾਹਰ ਵੀ ਆ, ਵਾਂਟਡ ਵੀ ਆ, ਉਹਨਾਂ ਦੇ ਨੈਟਵਰਕ ਵੀ ਆ।
ਹੂੰ। ਜੀ। ਹੂੰ।
ਜੇ ਇਹ ਕੰਮ ਚੱਲਿਆ ਤੇ ਮੇਰੇ ਖਿਆਲ ਦੇ ਨਾਲ ਫਿਰ ਇਹ ਅੱਗੇ ਵੀ ਜਾ ਸਕਦਾ ਹੈ।
ਬਿਲਕੁਲ।
ਕਿਉਂਕਿ ਦੇਖੋ ਕੋਈ ਬੰਦਾ ਭਗੌੜਾ, ਘਰ ਥੋੜੀ ਭਗੌੜਾ ਹੋ ਜਾਂਦਾ ਹੈ, ਜੀਆਂ ਨੇ ਤਾਂ ਉੱਥੇ ਰਹਿਣਾ ਨਾ,
ਜੀ ਨੇ ਉੱਥੇ ਰਹਿਣਾ ਜੀ।
ਤੇ ਫਿਰ ਇਹੋ ਜਿਹੇ ਘਰਾਂ ਨੂੰ ਤੇ ਪੁਲਿਸ ਵੀ ਕਹਿ ਲਓ ਕਿ ਸਿਕਿਉਰ ਨਹੀਂ ਕਰਦੀ ਨਾ।
ਹੂੰ ਹੂੰ।
ਤਾਂ ਮੇਰੇ ਖਿਆਲ ਦੇ ਨਾਲ ਇੰਤਜ਼ਾਰ ਕਰਨਾ ਪਏਗਾ ਕਿ ਅਸਲ ਦੇ ਵਿੱਚ ਹੁਣ ਦੇਖੋ ਗੱਲ ਕੀ ਹੈ ਕਿ ਬਈ ਜਿੱਦਾਂ ਆਪਾਂ ਦੇਖੀਏ ਕਿ ਬਈ ਇਹ ਸਾਰਾ ਕੁਝ ਹੋਇਆ, ਠੀਕ ਹੈ ਨਾ ਜੀ।
ਜੀ।